ਪਰਮੇਸ਼ਰ ਦੇ ਪਿਆਰ ਵਾਲਾ ਇੱਕ ਭਗਤ, ਜਿਸ ਦਾ ਇਸ ਧਰਤੀ ਤੇ ਜਨਮ ਹੋਇਆ, ਜਿਸ ਦਾ ਨਾਮ ਭਗਤਾਂ ਦੀ ਸੂਚੀ ਵਿੱਚ ਭਗਤ ਪ੍ਰਹਿਲਾਦ ਜੀ ਕਰਕੇ ਆਉਂਦਾ ਹੈ, ਜਿਸ ਨੂੰ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਬਾਣੀ ਨੇ ਵੀ ਸਤਿਕਾਰ ਦਿੱਤਾ ਹੈ। ਰਾਮ ਜਪੋ ਜੀ ਐਸੇ ਐਸੇ, ਧਰੂ ਪ੍ਰਹਿਲਾਦ ਜਪਿਓ ਹਰ ਜੈਸੇ। ਜਦੋਂ ਨਾਮ ਵਾਸਤੇ, ਸਿਮਰਨ ਵਾਸਤੇ ਪਾਤਸ਼ਾਹ ਪ੍ਰੇਰਦੇ ਨੇ, ਉਪਦੇਸ਼ ਦਿੰਦੇ ਨੇ, ਤੇ ਉਸ ਭਗਤ ਦੀ ਉਦਾਹਰਣ ਦਿੰਦੇ ਨੇ, ਉਹਦਾ ਜ਼ਿਕਰ ਬਾਣੀ ਵਿੱਚ ਕਰਦੇ ਨੇ। ਪਰ ਜਿਸ ਘਰ ਦੇ ਵਿੱਚ ਉਸ ਭਗਤ ਦਾ ਜਨਮ ਹੋਇਆ ਹੈ, ਉਸੇ ਘਰ ਦੇ ਵਿੱਚ ਉਹਦਾ ਪਿਤਾ ਰਹਿੰਦਾ ਹੈ, ਜਿਸ ਦਾ ਨਾਮ ਹਰਨਾਖਸ਼ ਹੈ। ਪਰ ਬਿਰਤੀ ਇੱਕਦਮ ਇਹਨਾਂ ਦੇ ਉਲਟ ਹੈ। ਇਹ ਰੱਬ ਨੂੰ ਪ੍ਰੇਮ ਕਰਨ ਵਾਲੇ ਨੇ, ਪਿਆਰ ਕਰਨ ਵਾਲੇ ਨੇ, ਪਰ ਪਿਤਾ ਹੰਕਾਰੀ ਪੁਰਸ਼ ਹੈ, ਰਾਖਸ਼ ਬਿਰਤੀ ਵਾਲਾ ਹੈ। ਤੇ ਜਦੋਂ ਬੰਦਾ ਹੰਕਾਰੀ ਹੋ ਜਾਂਦਾ ਹੈ ਨਾ, ਫਿਰ ਪਾਤਸ਼ਾਹ ਕਹਿੰਦੇ, ਹਰ ਜੀਉ ਅਹੰਕਾਰ ਨਾ ਭਾਵਈ ਵੇਦ ਕੂਕ ਸੁਣਾਵੈ। ਗ੍ਰੰਥਾਂ ਨੇ ਇਸ ਗੱਲ ਦਾ ਹਵਾਲਾ ਦਿੱਤਾ, ਬਾਣੀ ਨੇ ਇਸ ਗੱਲ ਦਾ ਹਵਾਲਾ ਦਿੱਤਾ ਵੀ ਰੱਬ ਨੂੰ ਹੰਕਾਰ ਚੰਗਾ ਨਹੀਂ ਜੇ ਲੱਗਦਾ। ਹੰਕਾਰ ਵਿੱਚ ਬਚਨ ਕਰਦਾ ਹੈ, ਮੇਰੇ ਰਾਜ ਵਿੱਚ ਰਹਿਣ ਵਾਲੀ ਜਿਤਨੀ ਪਰਜਾ ਹੈ, ਉਹ ਸਾਰੀ ਰੱਬ ਦਾ ਨਾਮ ਛੱਡ ਕੇ ਮੇਰਾ ਨਾਮ ਜਪੇਗੀ। ਹਰਨਾਕਸ਼ ਹਰਨਾਕਸ਼ ਆਪਣੇ ਰਸਨਾ ਤੋਂ ਬੋਲੇਗੀ। ਹੁਣ ਜਿਸ ਨੂੰ ਜਾਨ ਪਿਆਰੀ ਹੈ, ਉਹ ਮੌਤ ਦੇ ਭੈ ਤੋਂ ਜ਼ਿੰਦਗੀ ਦੇ ਲਾਲਚ ਵਸ ਆ ਕੇ ਇਹਦਾ ਨਾਮ ਜਪਣ ਲੱਗ ਗਿਆ, ਇਹਦਾ ਹੰਕਾਰ ਹੋਰ ਵੱਧ ਗਿਆ। ਇਹ ਹੰਕਾਰੀ ਬੰਦੇ ਦਾ ਸੁਭਾਅ ਹੁੰਦਾ ਹੈ, ਜਿੰਨਾ ਕੋਈ ਉਹਦਾ ਕਹਿਣਾ ਮੰਨਣ ਲੱਗ ਜਾਏ, ਜਿੰਨਾ ਕੋਈ ਹੰਕਾਰੀ ਬੰਦੇ ਦੇ ਅੱਗੇ ਝੁਕਣ ਲੱਗ ਜਾਏ, ਉਹਦੇ ਹੰਕਾਰ ਦੇ ਵਿੱਚ ਵਾਧਾ ਹੁੰਦਾ ਜਾਂਦਾ ਹੈ। ਹੰਕਾਰ ਵੱਧਦਾ ਗਿਆ, ਪਰ ਮਾਲਕ ਨੇ ਰਹਿਮਤ ਕਿਰਪਾ ਕੀਤੀ, ਇਸੇ ਦੇ ਘਰ ਦੇ ਵਿੱਚ ਆਪਣਾ ਪਿਆਰਾ ਭਗਤ ਭੇਜ ਦਿੱਤਾ। ਅਕਾਲ ਪੁਰਖ ਆਖਦੇ ਨੇ ਵੀ ਤੂੰ ਦੁਨੀਆ ਨੂੰ ਆਖਦਾ ਹੈ ਵੀ ਮੇਰੇ ਰਾਜ ਦੇ ਵਿੱਚ ਵਸਣ ਵਾਲਾ ਕੋਈ ਵੀ ਜੀਵ ਰੱਬ ਦਾ ਨਾਮ ਨਹੀਂ ਜਪੇਗਾ, ਮੈਂ ਆਪਣਾ ਨਾਮ ਜਪਣ ਵਾਲਾ ਭਗਤ ਤੇਰੇ ਘਰ ਵਿੱਚ ਭੇਜਣ ਲੱਗਾ, ਤੂੰ ਪਹਿਲਾਂ ਉਸੇ ਨੂੰ ਰੋਕ ਕੇ ਦਿਖਾ, ਦੁਨੀਆ ਦੀ ਗੱਲ ਬਾਅਦ ਦੀ ਹੈ। ਭਗਤ ਜੀ ਦੀ ਉਮਰ